ਜੀ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਭਾਗ ਸਿੰਘ ਫਾਰਮ ਤੇ। ਜਿਹੜੇ ਵੀ ਸੱਜਣ ਮਿੱਤਰ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਮੇਰੇ ਤੋਂ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਮੇਰਾ ਸੰਪਰਕ ਨੰਬਰ ਹੈ ਜੀ 83604 62501। ਅੱਜ ਮਿੱਤਰੋ ਤੁਹਾਨੂੰ ਨਾ ਫਾਰਮ ਵਾਲੀ ਬੈੜ ਦਿਖਾਉਣੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਤੇ ਕਿੰਨਾ ਦੁੱਧ ਦਿੰਦੀ ਆ ਤੇ ਕਿਹੜੇ ਪਿੰਡ ਖੜੇ ਆ, ਬਾਕੀ ਮਾਲਕ ਨਾਲ ਜੋ ਵੀ ਜਾਣਕਾਰੀ ਹੋ ਮਾਲਕ ਤੋਂ ਲੈ ਕੇ ਦੇ ਦਾਂਗੇ। ਬਾਈ ਜੀ ਦੱਸੋ ਜੀ।
ਬਾਈ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਿਹਤਾਂ ਠੀਕ ਆ ਵੀਰੇ?
ਹਾਂ ਠੀਕ ਠਾਕ ਵੀਰ, ਵਧੀਆ।
ਤੇ ਬਾਈ ਜੀ ਪਹਿਲਾਂ ਤਾਂ ਆਪਣਾ ਨਾਮ ਐਡਰੈਸ ਬੋਲ ਦਿਓ ਜੀ ਤੁਸੀਂ।
ਪਿੰਡ ਡਿੱਖ।
ਪਿੰਡ ਡਿੱਖ ਹੈ ਜੀ ਤੁਹਾਡਾ?
ਹਾਂਜੀ।
ਠੀਕ ਹੈ ਜੀ।
ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਤਹਿਸੀਲ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਆਪਣਾ ਬਾਈ?
99154 71470।
99154 ਜੀ। 71470। ਆਪਣਾ ਘਰ ਕਿੱਥੇ ਜੇ ਆ ਜੀ?
ਇਹ ਗੁਰੂ ਘਰ ਦੇ ਕੋਲ ਹੀ ਹੈ ਇੱਧਰ ਪਾਸ਼।
ਨੇੜੇ ਕਿਹੜੇ ਪਿੰਡ ਪੈ ਜਾਂਦੇ ਜੀ?
ਢੱਡੇ ਵੀ ਨੇੜੇ ਹੈ ਤੇ ਕੁੱਤੀਵਾਲ ਖੁਰਦ ਵੀ ਨੇੜੇ ਹੈ, ਕੁੱਤੀਵਾਲ ਕਲਾਂ ਵੀ ਨੇੜੇ ਹੈ ਤੇ ਸੂਚ ਵੀ ਨੇੜੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਇਹ ਕਿੰਨਵੇਂ ਸੂਏ ਆ ਜੀ, ਕਿੰਨਾ ਦੁੱਧ ਕੱਢਿਆ, ਉਹ ਸਾਰੀ ਜਾਣਕਾਰੀ ਦਿਓ ਜੀ।
ਤੀਜੇ ਸੂਏ ਜੀ ਤੇ ਹਾਂਜੀ 34-35 ਲੀਟਰ ਅਸੀਂ ਤੋਲਦੇ ਰਹੇ ਹਾਂ ਘਰੇ ਦੁੱਧ।
ਤੀਜੇ ਸੂਏ, ਤੀਜੇ ਹੁਣ ਸੂਣਾ ਗਾ।
ਹਾਂਜੀ ਹਾਂਜੀ।
ਇਹ ਸੀਮਨ ਇਹਦੇ ਕਿਹੜਾ ਲੱਗਿਆ ਪਿਆ ਜੀ?
ਨਹੀਂ, ਸੀਮਨ ਡਿਟੇਲ ਤਾਂ ਨਹੀਂ, ਉਹ ਡਾਕਟਰ ਸਾਹਿਬ ਨੂੰ ਪੁੱਛ ਕੇ ਦੱਸ ਦਾਂਗੇ।
ਠੀਕ ਹੈ ਜੀ। ਇੱਕ ਬਾਈ ਤੋਰ ਕੇ ਦਿਖਾ ਦਿਓ।
ਹਾਂਜੀ।
ਲਓ ਮਿੱਤਰੋ, ਲੇਵੇ ਦੀ ਤੁਹਾਨੂੰ ਜੱਜਮੈਂਟ ਨਾ ਨੇੜੇ ਤੋਂ ਕਰਾ ਦਿੰਨੇ ਆ, ਤੇ ਪੂਰਾ ਚੰਗਾ ਲੇਵਾ। ਹਜੇ ਮੰਨ ਕੇ ਚੱਲੋ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਜੀ?
8 ਤਰੀਕ ਨੂੰ ਦਿਨ ਪੂਰੇ ਹੈ ਜੀ।
8 ਤਰੀਕ ਨੂੰ। ਲੰਮੀ ਤੋਰ ਦਿਓ ਬਾਈ ਜੀ। 8 ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਹੋਣੇ ਨੇ। ਪੂਰਾ ਚੰਗਾ ਲੇਵਾ ਤਿਆਰ ਕਰਦੀ ਆਉਂਦੀ ਆ। ਮਾੜਾ ਜਿਹਾ ਡਰਦੀ ਆ ਕੈਮਰੇ ਤੋਂ, ਬਾਕੀ ਨੇੜੇ ਲਿਆ ਵੀਰੇ। ਤੇ ਤੁਹਾਨੂੰ ਬਾਕੀ
ਅੱਛਾ।
ਨੇੜੇ ਤੋਂ ਜੱਜਮੈਂਟ ਕਰਾ ਦੇਣਾ। ਥਣਾਂ ਦਾ ਗੈਪ ਵੀ ਚਾਰੇ ਥਣ, ਕੋਈ ਬਚੀ ਬੁਚੀ ਵੀ ਨਹੀਂ ਹਨਾ ਬਾਈ ਜੀ?
ਨਹੀਂ ਜੀ ਨਹੀਂ, ਕੁਛ ਨਹੀਂ ਜੀ।
ਮੁੱਲ ਫਿਰ ਬਾਈ?
ਮੁੱਲ ਫੋਨ ਤੇ ਕਰਾਂਗੇ।
ਮੁੱਲ ਬਾਈ ਜੀ ਫੋਨ ਤੇ ਕਰਨਗੇ। ਤੇ 35 ਲੀਟਰ ਮੰਨ ਕੇ ਚਲੋ ਦੁੱਧ ਕੱਢਿਆ ਬਾਈ ਦੇ ਦੱਸਣ ਮੁਤਾਬਕ, ਤੇ 8 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਹਾਂਜੀ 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 8 ਤਰੀਕ ਨੂੰ ਦਿਨ ਪੂਰੇ ਹੈ।
ਠੀਕ ਆ ਬਾਈ ਜੀ। ਜਿਹੜੇ ਵੀ ਸੱਜਣ ਮਿੱਤਰ ਨੇ ਗਾਂ ਲੈਣੀ ਹੋਈ ਨਾ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਈ ਜੀ ਨੰਬਰ ਦੁਬਾਰਾ ਤੋਂ ਫੇਰ ਬੋਲ ਦਿਓ ਇੱਕ ਵਾਰੀ ਤੁਹਾਡਾ।
99154 71470।
99154 71470। ਲਓ ਵੀ ਲੇਵੇ ਦੀ ਜੱਜਮੈਂਟ ਕਰਾ ਦਿੰਦੇ ਬਾਈ। ਜਮਾ ਚਾਰੇ ਥਣ ਪੂਰੇ ਗੈਪ ਤੇ ਲੇਵੇ ਦੀ ਧੱਕ ਵੀ ਪਿੱਛੇ ਨੂੰ ਆ। ਬਹੁਤ ਚੰਗੀ ਗਾਂ ਗੀ, ਦੁੱਧ ਵਾਲੀ ਗਾਂ ਗੀ। ਬਾਕੀ ਜਿਹਨੂੰ ਵੀ ਲੋੜ ਹੋਈ ਬਾਈ ਨਾਲ ਜ਼ਰੂਰ ਸੰਪਰਕ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।